ਆਜੋ ਜੀ, ਤੁਹਾਨੂੰ ਦਿਖਾਈਏ ਬਹਿਰੂਪੀਆ।
बंद करके कुक्कड़ और मच्छर का दूध चालू किया जाएगा। होशियार खबरदार।
ਯਾਰ, ਤੁਸੀਂ ਕਿ ਮੈਂ ਕਿਹੜੇ ਕਿਹੜੇ ਰੂਪ ਚ ਆਉਂਦੇ ਹੁੰਦੇ ਆ?
ਸਾਡੇ ਬਵੰਜਾ ਰੋਲ ਹੁੰਦੇ ਸੀ, ਬਹਿਰੂਪੀ ਹਰੇਕ ਰੋਲ ਕਰਦੇ ਹੁੰਦੇ ਸੀ।
ਹਰੇਕ ਰੋਲ ਕਾ ਕਿਹੜਾ ਕਿਹੜਾ ਕਰਦੇ ਆ ਸ਼ੁਰੂ?
ਸਾਰੇ ਕਰਦੇ ਸੀ, ਲੈਲਾ ਮਜਨੂ ਦਾ।
ਹਾਂਜੀ।
ਕਈ ਵਾਲਾ ਹੋ ਗਿਆ।
ਠੀਕ ਆ।
ਰਾਜਾ ਖੜਕ ਸਿੰਘ ਦਾ, ਝੋਕਰ ਦਾ, ਹਨੁਮਾਨ ਜੀ, ਸ਼ਿਵ ਜੀ। ਮਹਾਰਾਜ।
ਹਨੂਮਾਨ ਜੀ, ਸ਼ਿਵ ਜੀ।
ਜੀ, ਸਭ ਬਣਦੇ ਹੁੰਦੇ ਸੀ।
ਤੇ ਕਿੰਨੇ ਦਿਨ ਦਿਖਾਉਂਦੇ ਆ ਪਿੰਡਾਂ ਜਾ ਕੇ?
ਅਸੀਂ ਦੋ ਤਿੰਨ ਦਿਨ ਪਿੰਡ ਦੇ ਵਿੱਚ ਪ੍ਰੋਗਰਾਮ ਕਰਦੇ ਹੁੰਦੇ ਤੇ ਸਾਰੇ ਪਿੰਡ ਵਾਲਿਆਂ ਨੂੰ ਰਾਜੀ ਸੀ ਸਾਰੇ।
ਦੋ ਤਿੰਨ ਦਿਨ ਪਹਿਲਾਂ ਤੁਸੀਂ ਘਰ ਘਰੀ ਆਉਂਦੇ ਆ, ਉਦੋਂ ਬਾਅਦ ਚ ਤੁਸੀਂ ਸਾਰਿਆਂ ਨੂੰ ਕਹਿੰਦੇ ਵੀ ਸਾ- ਆ ਕੇ ਦੇਖੋ, ਹਨਾ?
ਸਭ ਉਹ ਤਾਂ ਫਿਰ ਆਪੇ ਹੀ ਦੇਖ ਲੈਂਦੇ ਲੋਕੀ ਬਾਹਰ ਨਿਕਲ।
ਤੇ ਤੁਸੀਂ ਵੈਸੇ ਆਏ ਆ ਕਿਹੜੇ?
ਅਸੀਂ ਐਮਪੀ ਮੱਧ ਪ੍ਰਦੇਸ਼ ਦੇ ਪਿੱਛੇ ਰਹਿਣ ਵਾਲੇ।
ਮੱਧ ਪ੍ਰਦੇਸ਼ ਤੋਂ?
ਫੈਮਿਲੀ ਪਰਿਵਾਰ ਲੈ ਕੇ ਬੈਠੇ।
ਦੇਖ ਲਓ ਜੀ, ਪੈਸਾ ਬੰਦੇ ਕਮਾਉਣ ਦੀ ਖਾਤਰ ਬੰਦਾ ਕਿੱਥੇ ਕਿੱਥੇ ਜਾਂਦਾ, ਪਰ ਆਪਣੇ ਹੁਣ ਬੰਦਿਆਂ ਨੂੰ ਚਾਹੀਦਾ ਵੀ ਜੇ ਅਗਲਾ ਮਿਹਨਤ ਕਰਦਾ ਤੇ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਵੀ ਕਰਨੀ ਚਾਹੀਦੀ ਆ। ਜਿੱਦਣ ਇਹ ਆਪਦਾ ਲਾਸਟ ਦਿਨ ਹੈ, ਉਦਣ ਇਹ ਬਹਿਰੂਪੀ ਸਾਰਾ ਕੁਝ ਕੀ ਉਦਣ ਨੂੰ ਜਾਣੀ ਕਿ
ਉਸ ਦਿਨ ਫਿਰ ਦੇਂਗੇ ਆਪਣੀ ਆਪਣੀ ਖੁਸ਼ੀ ਨਾਲ ਅਗਲੇ।
ਉਸ ਦਿਨ ਸਾਰਿਆਂ ਨੇ ਜੋ ਵੀ ਉਹ ਤੇ ਘਰ ਪਰਤੀ ਦੇਣਾ, ਉਦੋਂ ਤੁਸੀਂ ਆਪਦੇ ਰੂਪ ਜ਼ਿਆਦਾ ਦਿਖਾਉਂਦੇ ਹਨਾ?
ਹਾਂ, ਦੋ ਤਿੰਨ ਦਿਨ ਰੋਲ ਕਰਦੇ ਅਸੀਂ ਪਿੰਡਾਂ 'ਚ।
ਠੀਕ ਆ, ਜਾਣੀ ਕਿ ਆਪ ਤੁਸੀਂ ਮੂੰਹੋਂ ਨਹੀਂ ਮੰਗਦੇ, ਜੋ ਅਗਲੇ ਦੀ ਸ਼ਰਧਾ ਉਹ ਦਿੰਦੇ ਆ।
ਹਾਂ, ਅਗਲੇ ਦੀ ਸਰਦਾ।
ਪਰ ਆਪਣੇ ਪੰਜਾਬੀ ਨੂੰ ਚਾਹੀਦਾ ਥੋੜੀ ਬਹੁਤੀ ਇਹਨਾਂ ਦੀ ਹੈਲਪ ਵੀ ਕਰੋ, ਜਿਹੜੇ ਬੰਦੇ ਆ ਕੇ ਮਿਹਨਤ ਕਰਦੇ ਆ।
ਠੀਕ ਹੈ ਵੀਰੇ।
ਬਾਕੀ ਬਾਕੀ ਇੱਕ ਹੁਣ ਤੂੰ ਸੁਣਾਈ ਯਾਰ ਦੁਬਾਰਾ ਕਿੱਦਾਂ ਕਿੱਦਾਂ।
होशियार खबरदार, राजा खड़क सिंह के खड़कने से खड़कती है खिड़कियां और खिड़कियों से खड़कता राजा खड़क सिंह लंकेश।
ਇੱਕ ਹਨੂਮਾਨ ਜੀ ਦਾ ਵੀ ਸੁਣਾ ਕੋਈ।
ਨਹੀਂ, ਉਹ ਹਨੂਮਾਨ ਜੀ ਦਾ ਫਿਰ ਪ੍ਰੋਗਰਾਮ 'ਚ ਦਿਖਾਣਾ।
ਨ- ਇੱਕ ਸੁਣਾ ਦੇ ਹੁਣ ਹੁਣ ਵੀਡੀਓ ਬਣ ਰਹੀ ਤੇਰੇ, ਸਾਰੀ ਦੁਨੀਆ ਦੇਖੂਗੀ ਤੈਨੂੰ।
ਨਹੀਂ, ਪਰ ਉਹ ਫਿਰ
ਸਾਰੀ ਦੁਨੀਆ ਦੇਖੂਗੀ, ਇੱਕ ਸੁਣਾ ਦੇ।
ਚਲੋ।
ਹਾਂਜੀ।
जय जय श्री राम। आ रहे हैं पवन पुत्र हनुमान माता सीता का संदेश लेने। माता सीता का संदेश लेकर श्री राम तक पहुंचाना है। श्री राम तक का संदेश सीता माता तक पहुंचाना है। होशियार खबरदार।
ਬਈ ਉਹਦਾ ਲਾਸਟ ਦਿਨ ਤੁਹਾਨੂੰ ਸਾਰਾ ਦਿਖਾਵਾਂਗੇ ਇਹਨਾਂ ਦੇ ਬਹਿਰੂਪੀਆ ਸਾਰੇ। ਧੰਨਵਾਦ, ਚੈਨਲ ਸਬਸਕ੍ਰਾਈਬ ਕਰਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਆ?
ਓਕੇ।
ਓਕੇ ਬਈ, ਧੰਨਵਾਦ।
ਸ਼ੱਕਰ ਪਾਰੇ ਕਰੋ।